ਦੱਬ ਕੇ ਰਹਿਣਾ ਨਾ ਸਿੱਖ ਲਈਂ, ਤੂੰ ਤਾਂ ਚੰਨ ਤੱਕ ਵੀ ਭਰੀਆਂ ਉਡਾਰੀਆਂ। ਥੱਕ ਹਾਰ ਪੈਰ ਪਿੱਛੇ ਨਾ ਮੋੜੀਂ, ਤੂੰ ਤਾਂ ਕੱਲੀ ਨੇ ਜੰਗਾਂ ਸਿਰੇ ਚਾੜ੍ਹੀਆਂ। ਤੇਰੇ ਖੂਨ 'ਚ ਗੁੜ੍ਹਤੀ ਉਸ ਰਾਣੀ ਦੀ, ਜੋ ਅਕਹਿਰੀ ਲੜੀ ਸੀ ਵਿੱਚ ਮੈਦਾਨੀ। ਰੂਹ 'ਚੋਂ ਨਾ ਵਿਸਾਰ ਦਈਂ ਉਸ ਬੇਦੀ ਦੇ ਹੌਸਲੇ ਦੀ ਕਹਾਣੀ। ਪੂਰਾ ਪੂਰਾ ਹੱਕ ਤੇਰਾ ਹਰ ਖੁਸ਼ੀ ਤੇ, ਨਾ ਚਾਅ ਆਪਣੇ ਤੂੰ ਦੱਬ ਕੇ ਰੱਖੀਂ, ਨਾ ਝੁਕੀਂ ਅੱਗੇ ਕਿਸੇ ਜ਼ਾਲਮ ਦੇ, ਬੇਖੌਫ ਹੋ ਬੁਲੰਦ ਹੌਸਲੇ ਰੱਖੀਂ। ਦਿਲ ਦੀਆਂ ਸੱਧਰਾਂ ਦੇ ਖੋਲ੍ਹ ਜਿੰਦਰੇ, ਗੁਲਾਮ ਸੁਪਨਿਆਂ ਦੀ ਭੁੱਲ ਕਹਾਣੀ। ਚਾਹਵੇਂ ਤਾਂ ਹਰ ਸ਼ੈ ਤੇਰੀ ਐ, ਕਮਜ਼ੋਰ ਖੁਦ ਨੂੰ ਕਦੇ ਨਾ ਜਾਣੀਂ, ਕਮਜ਼ੋਰ ਖੁਦ ਨੂੰ ਕਦੇ ਨਾ ਜਾਣੀਂ। ਤੂੰ ਤਾਂ ਮਾਈ ਭਾਗੋ ਜਿਹੀ ਉਹ ਸ਼ੇਰਨੀ, ਜੋ ਗੱਜ ਕੇ ਫਤਿਹ ਬੁਲਾਉਂਦੀ ਸੀ, ਜੂਝਦੀ ਸੀ ਲੈ ਨੰਗੀਆਂ ਤਲਵਾਰਾਂ, ਨਾ ਜ਼ੁਲਮ ਅੱਗੇ ਸੀਸ ਝੁਕਾਉਂਦੀ ਸੀ। ਕੋਈ ਹੱਕ ਨਹੀਂ ਕਿਸੇ ਨੂੰ ਤੇਰੇ ਹੱਕ ਖੋਹਣ ਦਾ, ਕੋਈ ਹੱਕ ਨਹੀਂ ਕਿਸੇ ਨੂੰ ਤੇਰੇ ਹੱਕ ਖੋਹਣ ਦਾ। ਹਰ ਮੌਕਾ ਤੂੰ ਖੁਦ ਲੜ ਕੇ ਲੈਣਾ। ਸਿਮਰਨ, ਦੁਨੀਆ ਹੋਰ ਵੀ ਜ਼ਾਲਮ ਬਣ ਜੂ, ਦੁਨੀਆ ਹੋਰ ਵੀ ਜ਼ਾਲਮ ਬਣ ਜੂ, ਜੇ ਸਿੱਖ ਗਈ ਤੂੰ ਸਭ ਕੁਝ ਸਹਿਣਾ, ਜੇ ਸਿੱਖ ਗਈ ਤੂੰ ਸਭ ਕੁਝ ਸਹਿਣਾ। ਧੰਨਵਾਦ।